ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ। ਮਨਮੁਖਾਂ ਸਾਦ ਨ ਪਾਇਆ। ਜਿਉ ਕਸਤੂਰੀ ਮਿਰਗ ਨ ਜਾਣੈ, ਭ੍ਰਮਦਾ ਭਰਮ ਭੁਲਾਇਆ। ਅੰਮ੍ਰਿਤ ਤਜ ਬਿਖ ਸੰਗ੍ਰਹਿ, ਕਰਤੈ ਆਪ ਖੁਆਇਆ। ਗੁਰਮੁਖ ਵਿਰਲੇ ਸੋਝੀ ਪਈ, ਤਿਨ ਅੰਦਰ ਬ੍ਰਹਮ ਦਿਖਾਇਆ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਦ ਆਇਆ। ਸ਼ਬਦੇ ਹੀ ਨਾਉ ਊਪਜੈ, ਸ਼ਬਦੇ ਮੇਲ ਮਿਲਾਇਆ। ਬਿਨ ਸ਼ਬਦੈ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰ ਮੁਖ ਪਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰ ਮੁਖ ਪਾਇਆ। ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹਲਾ ਪੰਜਵਾਂ, ਘਰ ਤੀਜਾ, ਅਸ਼ਟਪਦੀਆਂ। ਲੱਖ 84 ਭ੍ਰਮ ਤੇ ਲੱਖ 84 ਭਰਮ ਤੇ ਭਰਮ ਤੇ, ਦੁਰਲਭ ਜਨਮ ਅਬ ਪਾਇਓ। ਰੇ ਮੂੜੇ ਤੂੰ ਹੋਛੈ ਰਸ ਲਪਟਾਇਓ। ਅੰਮ੍ਰਿਤ ਸੰਗ ਬਸਤ ਹੈ ਤੇਰੈ, ਵਿਖਿਆ ਸਿਉ ਉਰਝਾਇਓ। ਰਹਾਉ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਅਸ਼ਟਪਦੀਆਂ ਤੀਸਰੇ ਘਰ ਦੇ ਵਿੱਚ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1017 ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਉਪਦੇਸ਼ ਕਰਦੇ ਹਨ। ਰੇ ਮੂੜੇ ਤੂੰ ਹੋਛੈ ਰਸ ਲਪਟਾਇਓ। ਰੇ ਮੂੜੇ, ਮੂੜੇ ਮੂਰਖ, ਹੇ ਮੂਰਖ, ਤੂੰ ਹੋਛੇ ਰਸ ਦੇ ਵਿੱਚ ਲਪਟਿਆ ਹੋਇਆ ਹੈ। ਹੋਛਾ ਰਸ ਨਾਸਵੰਤ ਪਦਾਰਥਾਂ ਦੇ ਰਸਾਂ ਦੇ ਵਿੱਚ, ਉਹ ਰਸ ਜੋ ਸਦਾ ਰਹਿਣ ਵਾਲਾ ਨਹੀਂ ਹੈ, ਥੋੜੇ ਚਿਰ ਲਈ ਰਸ ਹੈ, ਉਸ ਰਸ ਦੇ ਵਿੱਚ ਤੂੰ ਲਪਟਿਆ ਹੋਇਆ, ਉਹਦੇ ਰਸ ਦੇ ਵਿੱਚ ਤੂੰ ਫਸਿਆ ਹੋਇਆ। ਰੇ ਮੂੜੇ ਤੂੰ ਹੋਛੈ ਰਸ ਲਪਟਾਇਓ, ਅੰਮ੍ਰਿਤ ਸੰਗ ਬਸਤ ਹੈ ਤੇਰੈ, ਵਿਖਿਆ ਸਿਉ ਉਰਝਾਇਓ। ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ, ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਤੇਰੇ ਅੰਦਰ ਹੀ ਵਸਦਾ ਹੈ। ਤੂੰ ਉਸ ਨੂੰ ਨਹੀਂ ਆਪਣੇ ਅੰਦਰੋਂ ਪੀਂਦਾ, ਤੂੰ ਆਪਣੇ ਇਹੋ ਜਿਹੇ ਹੋਛੇ ਰਸਾਂ ਦੇ ਨਾਲ ਲੱਗਿਆ ਹੋਇਆ ਹੈ। ਇਹ ਅੰਮ੍ਰਿਤ ਰਸ ਤੇਰੇ ਅੰਦਰ ਹੀ ਹੈ, ਇਸ ਰਸ ਦੇ ਨਾਲ ਤੂੰ ਨਹੀਂ ਜੁੜਦਾ। ਅੰਮ੍ਰਿਤ ਸੰਗ ਬਸਤ ਹੈ ਤੇਰੈ, ਵਿਖਿਆ ਸਿਉ ਉਰਝਾਇਓ। ਵਿਖਿਆ ਆਤਮਿਕ ਮੌਤ ਦੇਣ ਵਾਲੀ ਜੋ ਮਾਇਆ ਹੈ, ਇਸ ਦੇ ਨਾਲ ਤੂੰ ਉਲਝਿਆ ਹੋਇਆ ਹੈ। ਜੋ ਨਾਮ ਰਸ ਤੇਰੇ ਅੰਦਰ ਹੈ, ਉਸ ਨੂੰ ਨਹੀਂ ਪੀਂਦਾ, ਉਸ ਦੇ ਨਾਲ ਨਹੀਂ ਜੁੜਦਾ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਅੰਤਰ ਖੂਟਾ ਅੰਮ੍ਰਿਤ ਭਰਿਆ, ਅੰਤਰ ਖੂਟਾ ਅੰਮ੍ਰਿਤ ਭਰਿਆ। ਅੰਦਰ ਹਿਰਦੇ ਦੇ ਵਿੱਚ ਹੀ ਸਾਡੇ ਇੱਕ ਸੋਹਣਾ ਜਿਹਾ ਚਸ਼ਮਾ ਅੰਮ੍ਰਿਤ ਦਾ ਭਰਿਆ ਹੋਇਆ ਹੈ। ਅੰਤਰ ਖੂਟਾ ਅੰਮ੍ਰਿਤ ਭਰਿਆ, ਪਰ ਇਸ ਨੂੰ ਪੀਂਦਾ ਕੌਣ ਹੈ? ਸ਼ਬਦੇ ਕਾਢ ਪੀਐ ਪਣਹਾਰੀ। ਪਣਿਹਾਰੀ ਉਹ ਜਿਸ ਦੀ ਸੁਰਤ ਸ਼ਬਦ ਦੇ ਨਾਲ ਜੁੜ ਗਈ ਹੈ, ਜਿਸ ਦੀ ਸੁਰਤ ਸ਼ਬਦ ਦੇ ਨਾਲ ਜੁੜ ਗਈ ਹੈ ਤੇ ਆਪਣੀ ਸੁਰਤ ਸ਼ਬਦ ਨਾਲ ਜੋੜ ਕੇ ਜੋ ਇਸ ਅੰਮ੍ਰਿਤ ਰਸ ਨੂੰ ਪੀ ਲੈਂਦਾ ਹੈ, ਉਹ ਇਸ ਰਾਮ ਰਸ ਨੂੰ ਆਪਣੇ ਅੰਦਰੋਂ ਪੀਂਦਾ ਹੈ। ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਣਹਾਰੀ। ਸ਼ਬਦ ਦੇ ਨਾਲ ਆਪਣੀ ਸੁਰਤ ਜੋੜ ਕੇ ਅੰਦਰਲਾ ਜੋ ਅੰਦਰ ਚਸ਼ਮਾ ਭਰਿਆ ਪਿਆ ਹੈ, ਇਹ ਪਣਹਾਰੀ ਜੋ ਸੁਰਤ ਨੂੰ ਸ਼ਬਦ ਨਾਲ ਜੋੜਨਾ ਜਾਣਦੀ ਹੈ, ਉਹ ਆਪਣੇ ਅੰਦਰੋਂ ਉਸ ਅੰਮ੍ਰਿਤ ਨਾਮ ਨੂੰ ਪੀਂਦੀ ਰਹਿੰਦੀ ਹੈ। ਤੇ ਇਹ ਅੰਮ੍ਰਿਤ ਹੈ, ਇਸ ਅੰਮ੍ਰਿਤ ਨੂੰ ਛੱਡ ਕੇ ਇਹ ਮੂਰਖ ਕਿਉਂ ਤੂੰ ਹੋਛੇ ਰਸ ਦੇ ਵਿੱਚ ਲਪਟਾਇਆ ਹੋਇਆ ਹੈ? ਉਹ ਹੋਛਾ ਰਸ ਜੋ ਨਾਸਵੰਤ ਪਦਾਰਥਾਂ ਦਾ ਰਸ ਹੈ, ਉਸ ਦੇ ਨਾਲ ਤੂੰ ਲਪਟਾਇਆ ਹੋਇਆ ਹੈ। ਜੋ ਅੰਮ੍ਰਿਤ ਹੈ, ਜੋ ਆਤਮਿਕ ਜੀਵਨ ਦੇਣ ਵਾਲਾ ਜਲ ਤੇਰੇ ਅੰਦਰ ਹੀ ਹੈ, ਉਸ ਦੇ ਨੂੰ ਸ਼ਬਦ ਦੇ ਨਾਲ ਜੋੜ ਕੇ, ਆਪਣੇ ਸ਼ਬਦ ਦੇ ਨਾਲ, ਗੁਰੂ ਦੀ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ ਦੇ ਨਾਲ ਜੁੜ ਕੇ ਉਸ ਅੰਮ੍ਰਿਤ ਰਸ ਨੂੰ ਨਹੀਂ ਪੀਂਦੀ। ਲੱਖ 84 ਭਰਮ ਤੇ ਭਰਮ ਤੇ ਦੁਰਲਭ ਜਨਮ ਅਬ ਪਾਇਓ। ਇਹ ਜਨਮ ਜੋ ਦੁਰਲਭ ਹੈ, ਬੜੀ ਦੇਰ ਬਾਅਦ ਜੋ ਮਿਲਿਆ ਹੈ, ਇਹ ਜਨਮ ਜੋ ਮਿਲਿਆ ਹੈ, ਇਸ ਨੂੰ ਤੂੰ ਭਟਕਣਾ ਦੇ ਵਿੱਚ ਪੈ ਕੇ ਗਵਾ ਰਿਹਾ ਹੈ। ਲੱਖ 84 ਭਰਮ ਤੇ ਭਰਮ ਤੇ ਦੁਰਲਭ ਜਨਮ ਅਬ ਪਾਇਓ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਰਉ ਕਾਲ ਏ ਦੇਹ ਸੰਜਰੀਆ। ਇਹੋ ਜਿਹੇ ਜਨਮਾਂ ਦੇ ਵਿੱਚੋਂ ਲੰਘ ਕੇ ਫਿਰ ਇਹ ਮਨੁੱਖਾ ਜਨਮ ਮਿਲਿਆ ਹੈ। ਭਰਮਦਿਆਂ ਭਰਮਦਿਆਂ ਇਹੋ ਜਿਹੇ ਜਨਮਾਂ ਦੇ ਵਿੱਚੋਂ ਲੰਘ ਕੇ ਇਹ ਜਨਮ ਮਿਲਿਆ, ਪਰ ਇਹ ਜਨਮ ਤੂੰ ਨਾਸਵੰਤ ਪਦਾਰਥਾਂ ਦੇ ਰਸਾਂ ਦੇ ਵਿੱਚ ਗਵਾ ਰਿਹਾ ਹੈ। ਰੇ ਮੂੜੇ ਤੂੰ ਹੋਛੈ ਰਸ ਲਪਟਾਇਓ, ਅੰਮ੍ਰਿਤ ਸੰਗ ਬਸਤ ਹੈ ਤੇਰੈ, ਵਿਖਿਆ ਸਿਉ ਉਰਝਾਇਓ। ਰਹਾਉ। ਰਤਨ ਜਵੇਹਰ ਬਣਜਣ ਆਇਓ, ਕਾਲਰ ਲਾਦ ਚਲਾਇਓ। ਤੂੰ ਆਇਆ ਸੈਂ ਇਸ ਜੱਗ ਦੇ ਵਿੱਚ ਨਾਮ ਰਤਨ ਨੂੰ ਵਿਹਾਜਣ ਲਈ, ਨਾਮ ਦਾ ਸੌਦਾ ਕਰਨ ਲਈ, ਪਰ ਤੂੰ ਕੀ ਕਰ ਰਿਹਾ ਹੈ? ਤੂੰ ਕਾਲਰ ਲਾਦ ਚਲਾਇਓ। ਤੂੰ ਤਾਂ ਕੱਲਰ ਲੱਦ ਕੇ ਆਪਣੇ ਉੱਪਰ, ਕੱਲਰ ਦਾ ਭਾਰ ਲੱਦ ਕੇ ਉੱਪਰ ਆਪਣੇ ਇੱਥੋਂ ਜਾ ਰਿਹਾ ਹੈ। ਉਹ ਜੋ ਰਤਨ ਜਵਾਹਰ ਜੋ ਜਿਸ ਕਰਕੇ ਤੂੰ ਇਸ ਜਨਮ ਦੇ ਵਿੱਚ ਆਇਆ ਸੈਂ, ਉਸ ਨੂੰ ਨਹੀਂ ਵਿਹਾਜਿਆ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਹੇ ਪ੍ਰਾਣੀ, ਤੂੰ ਆਇਆ ਸੈਂ ਨਾਮ ਦਾ ਲਾਹਾ ਲੈਣ ਲਈ, ਉਹ ਨਾਮ ਦਾ ਲਾਹਾ ਨਹੀਂ ਲਿਆ, ਉਹ ਰਤਨ ਜਵਾਹਰ ਜੋ ਨਾਮ ਹੈ ਇਸ ਨੂੰ ਨਹੀਂ ਵਿਹਾਜਿਆ, ਪਰ ਤੂੰ ਆਪਣੇ ਉੱਪਰ ਕੱਲਰ ਲੱਦ ਕੇ ਲੈ ਜਾ ਰਿਹਾ। ਉਹ ਕੱਲਰ ਜਿਹੜਾ ਕਿਸੇ ਵੀ ਕੰਮ ਨਹੀਂ ਆਉਂਦਾ, ਨਾ ਤਾਂ ਖੇਤੀਬਾੜੀ ਦੇ ਵਿੱਚ ਕੰਮ ਆਉਂਦਾ ਹੈ, ਨਾ ਕਿਸੇ ਨੂੰ ਕੰਧ ਨੂੰ ਬਣਾਉਣ ਦੇ ਕੰਮ ਆਉਂਦਾ ਹੈ, ਕਿਉਂਕਿ ਕੱਲਰ ਟਿਕਦਾ ਹੀ ਨਹੀਂ ਹੈ, ਉਹ ਕਿਸੇ ਕੰਮ ਦਾ ਨਹੀਂ ਹੈ। ਤੂੰ ਉਹ ਕੱਲਰ ਆਪਣੇ ਉੱਤੇ ਲੱਦ ਕੇ ਲਿਜਾ ਰਿਹਾ, ਜਿਹੜਾ ਨਾਮ ਵਿਹਾਜਣਾ ਸੀ, ਜੋ ਨਾਮ ਰਤਨ ਜਵੇਹਰ ਹੈ, ਉਸ ਨੂੰ ਨਹੀਂ ਤੂੰ ਵਿਹਾਜਿਆ। ਜੇ ਘਰ ਮੈਂ ਤੁਧ ਰਹਿਣਾ ਬਸਣਾ, ਸੋ ਘਰ ਚੀਤ ਨ ਆਇਓ। ਉਹ ਘਰ ਜਿੱਥੇ ਤੂੰ ਸਦਾ ਲਈ ਰਹਿਣਾ ਹੈ, ਜੋ ਤੇਰਾ ਅਸਲੀ ਘਰ ਹੈ, ਉਹ ਘਰ ਤੈਨੂੰ ਕਦੀ ਵੀ ਚਿੱਤ ਦੇ ਵਿੱਚ ਨਹੀਂ ਆਇਆ। ਉਹ ਵਾਹਿਗੁਰੂ ਦੇ ਚਰਨਾਂ ਦਾ ਘਰ, ਉਸ ਪਰਲੋਕ ਦੇ ਵਿੱਚ ਜਿਸ ਦੇ ਵਿੱਚ ਆਖਰ ਜਾਣਾ ਹੀ ਜਾਣਾ ਹੈ, ਉਹ ਘਰ ਤੇਰੇ ਚਿੱਤ ਦੇ ਵਿੱਚ ਕਦੀ ਵੀ ਨਹੀਂ ਆਇਆ। ਜੇ ਘਰ ਮੈਂ ਤੁਧ ਰਹਿਣਾ ਬਸਣਾ, ਸੋ ਕਰ ਚੀਤ ਨ ਆਇਓ। ਅਟਲ ਅਖੰਡ ਪ੍ਰਾਨ ਸੁਖਦਾਈ, ਇਕ ਨਿਮਖ ਨਹੀਂ ਤੁਝ ਗਾਇਓ। ਉਹ ਵਾਹਿਗੁਰੂ ਨੂੰ ਇੱਕ ਨਿਮਖ ਭਰ ਵੀ ਤੂੰ ਯਾਦ ਨਹੀਂ ਕੀਤਾ, ਉਸ ਦੇ ਗੁਣ ਨਹੀਂ ਗਾਏ, ਉਸ ਦੇ ਉਪਕਾਰਾਂ ਨੂੰ ਚੇਤੇ ਨਹੀਂ ਕੀਤਾ। ਉਹ ਜਿਸ ਵਾਹਿਗੁਰੂ ਨੇ ਤੈਨੂੰ ਇਹ ਸਰੀਰ ਦਿੱਤਾ ਹੈ, ਜਿੰਦ ਦਿੱਤੀ ਹੈ, ਪ੍ਰਾਣ ਦਿੱਤੇ ਨੇ, ਪਰਿਵਾਰ ਦਿੱਤਾ ਹੈ, ਉਸ ਵਾਹਿਗੁਰੂ ਨੂੰ ਤੂੰ ਕਦੀ ਵੀ ਚੇਤੇ ਨਹੀਂ ਕੀਤਾ। ਇੱਕ ਨਿਮਖ ਭਰ ਵੀ ਉਹਦੇ ਗੁਣ ਨਹੀਂ ਗਾਏ, ਨਿਮਖ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਇੱਕ ਨਿਮਖ ਭਰ ਵੀ ਉਸ ਵਾਹਿਗੁਰੂ ਨੂੰ ਯਾਦ ਨਹੀਂ ਕੀਤਾ। ਉਹ ਵਾਹਿਗੁਰੂ ਜੋ ਅਟਲ ਹੈ, ਸਦਾ ਹੀ ਰਹਿਣ ਵਾਲਾ ਹੈ, ਅਖੰਡ ਹੈ, ਜੋ ਅਵਿਨਾਸ਼ੀ ਹੈ, ਪ੍ਰਾਣ ਸੁਖਦਾਈ, ਅਤੇ ਜੋ ਜਿੰਦ ਦੇਣ ਵਾਲਾ ਹੈ ਅਤੇ ਸਾਰੇ ਹੀ ਸੁੱਖਾਂ ਦਾ ਦਾਤਾ ਹੈ, ਉਸ ਵਾਹਿਗੁਰੂ ਨੂੰ ਤੇ ਇੱਕ ਨਿਮਖ ਭਰ ਵੀ ਯਾਦ ਨਹੀਂ ਕਰਦਾ। ਜਹਾਂ ਜਾਣਾ ਸੋ ਥਾਨ ਵਿਸਾਰਿਓ, ਇੱਕ ਨਿਮਖ ਨਹੀਂ ਮਨ ਲਾਇਓ। ਆਖਰ ਇਸ ਸੰਸਾਰ ਨੂੰ ਛੱਡ ਕੇ ਜਿੱਥੇ ਤੂੰ ਚਲਾ ਜਾਣਾ ਹੈ, ਉਹ ਪਰਲੋਕ ਦੇ ਵਿੱਚ ਉਸ ਥਾਂ ਨੂੰ ਤੂੰ ਆਪਣੇ ਮਨ ਦੇ ਵਿੱਚੋਂ ਹੀ ਵਿਸਾਰ ਦਿੱਤਾ ਹੈ। ਤੂੰ ਤਾਂ ਇੱਥੇ ਸਦਾ ਲਈ ਆਪਣਾ ਟਿਕਾਣਾ ਬਣਾ ਕੇ ਬੈਠ ਗਿਆ ਹੈ, ਪਰ ਆਖਰ ਉਸ ਥਾਂ ਤੇ ਤਾਂ ਜਾਣਾ ਹੀ ਜਾਣਾ ਹੈ। ਉਸ ਥਾਂ ਨੂੰ ਤੂੰ ਆਪਣੇ ਮਨ ਵਿੱਚੋਂ ਵਿਸਾਰਿਆ ਹੋਇਆ ਹੈ। ਪੁੱਤਰ ਕਲੱਤਰ ਗ੍ਰਹਿ ਦੇਖ ਸਮਗਰੀ, ਇਸ ਹੀ ਮੈਂ ਉਰਝਾਇਓ। ਹੇ ਮੂਰਖ, ਤੂੰ ਪੁੱਤਰ ਕਲੱਤਰ ਇਸਤਰੀ, ਪੁੱਤਰ ਇਸਤਰੀ ਗ੍ਰਹਿ ਦੇਖ ਸਮਗਰੀ, ਘਰ ਦੀ ਸੋ ਸਮਗਰੀ ਸਾਰੀ ਇਹਨਾਂ ਦੇਖ ਕੇ ਇਸ ਦੇ ਵਿੱਚ ਉਲਝਿਆ ਹੋਇਆ ਹੈ। ਉਸ ਵਾਹਿਗੁਰੂ ਨੂੰ ਕਦੇ ਯਾਦ ਹੀ ਨਹੀਂ ਕਰਦਾ ਜਿਸ ਨੇ ਇਹ ਸਭ ਕੁਝ ਤੈਨੂੰ ਦਿੱਤਾ ਹੈ। ਉਹ ਵਾਹਿਗੁਰੂ ਜੋ ਦੇਣ ਵਾਲਾ ਵਾਹਿਗੁਰੂ, ਉਸ ਨੂੰ ਤੂੰ ਯਾਦ ਕਰਦਾ, ਪਰ ਇਹ ਜੋ ਕੁਝ ਤੈਨੂੰ ਦਿੱਤਾ ਹੋਇਆ ਹੈ, ਇਹ ਪੁੱਤਰ ਇਸਤਰੀ, ਇਹ ਸਾਰਾ ਗ੍ਰਹਿ ਦੀ ਸਮਗਰੀ, ਗ੍ਰਹਿ ਦਾ ਸਮਾਨ, ਇਸ ਦੇ ਵਿੱਚ ਹੀ ਤੂੰ ਸਦਾ ਉਲਝਿਆ ਰਹਿੰਦਾ ਹੈ। ਜਿਤ ਕੋ ਲਾਇਓ ਤਿਤ ਹੀ ਲਾਗਾ, ਤੈਸੇ ਕਰਮ ਕਮਾਇਓ। ਜਿਸ ਕੰਮ ਦੇ ਵਿੱਚ ਉਸ ਵਾਹਿਗੁਰੂ ਨੇ ਲਾਇਆ ਹੋਇਆ ਹੈ, ਉਹਦੇ ਕਰਮਾਂ ਦੇ ਮੁਤਾਬਕ ਇਹ ਜੀਵ ਫਿਰ ਉਸੇ ਦੇ ਵਿੱਚ ਹੀ ਲੱਗਾ ਹੋਇਆ ਹੈ, ਇਹ ਉਹੋ ਜਿਹੇ ਹੀ ਕਰਮ ਕਮਾਉਂਦਾ ਹੈ। ਜੋ ਭਇਓ ਕਿਰਪਾਲ ਤਾਂ ਸਾਧ ਸੰਗ ਪਾਇਆ, ਜਨ ਨਾਨਕ ਬ੍ਰਹਮ ਧਿਆਇਓ। ਜੋ ਭਇਓ ਕਿਰਪਾਲ, ਜਦੋਂ ਉਹ ਵਾਹਿਗੁਰੂ ਕਿਰਪਾਲ ਹੋ ਗਿਆ, ਦਇਆਵਾਨ ਹੋ ਗਿਆ, ਪਰ ਉਸ ਦੀ ਜਦੋਂ ਕਿਰਪਾ ਹੋਈ ਤਾਂ ਸਾਧ ਸੰਗ ਪਾਇਆ। ਸਾਧ ਗੁਰੂ, ਜਦੋਂ ਉਸ ਵਾਹਿਗੁਰੂ ਕਿਰਪਾ ਹੋ ਗਈ, ਫਿਰ ਸਤਿਗੁਰੂ ਦਾ ਮਿਲਾਪ ਹੋਇਆ। ਸਤਿਗੁਰੂ ਦੇ ਮਿਲਾਪ ਦੇ ਨਾਲ ਜਨ ਨਾਨਕ ਬ੍ਰਹਮ ਧਿਆਇਓ। ਹੇ ਦਾਸ ਨਾਨਕ, ਜਦੋਂ ਉਹ ਵਾਹਿਗੁਰੂ ਦਇਆਵਾਨ ਹੁੰਦਾ ਹੈ, ਫਿਰ ਉਹ ਕਿਰਪਾ ਕਰਦਾ ਹੈ, ਸਾਧ ਸੰਗ ਪਾਇਆ, ਗੁਰੂ ਦਾ ਮਿਲਾਪ ਮਿਲ ਗਿਆ। ਫਿਰ ਇਹ ਜੀਵ ਜੋ ਹੈ ਬ੍ਰਹਮ ਧਿਆਇਓ, ਉਸ ਬ੍ਰਹਮ, ਉਸ ਪਾਰ ਬ੍ਰਹਮ, ਉਸ ਵਾਹਿਗੁਰੂ ਨੂੰ ਜਿਸ ਨੇ ਇਹ ਸਭ ਕੁਝ ਦਿੱਤਾ ਹੈ, ਜਿਸ ਨੇ ਇਹ ਜਿੰਦ ਦਿੱਤੀ ਹੈ, ਪ੍ਰਾਣ ਦਿੱਤੇ ਹਨ, ਫਿਰ ਉਸ ਦੇ ਨਾਲ ਹੀ ਸਦਾ ਆਪਣੀ ਸੁਰਤ ਜੋੜਦਾ ਹੈ। ਇਹ ਸਤਿਗੁਰੂ ਜੀ ਦਾ ਜੋ ਮਿਲਾਪ ਹੈ, ਇਹ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਹੁੰਦਾ ਹੈ। ਕਿਉਂਕਿ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ, ਸੰਪੂਰਨਤਾ ਕਰਨ ਦੇ ਵੇਲੇ ਅਖੀਰ ਦੇ ਵਿੱਚ ਉਸ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਸ਼ੁਕਰਾਨਾ ਕੀ ਕੀਤਾ? ਜਿਹੜਾ ਕਿ ਆਪਾਂ ਜਦੋਂ ਸ਼ਾਮ ਨੂੰ ਰਹਿਰਾਸ ਸਾਹਿਬ ਪੜ੍ਹਦੇ ਹਾਂ ਤਾਂ ਹਰ ਰੋਜ਼ ਹੀ ਉਹ ਸ਼ਲੋਕ ਪੜ੍ਹਦੇ ਹਾਂ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਹੇ ਵਾਹਿਗੁਰੂ, ਮੈਂ ਤੇਰਾ ਕੀਤਾ ਹੋਇਆ ਉਪਕਾਰ ਨਹੀਂ ਜਾਣਦਾ ਕਿ ਤੂੰ ਮੈਨੂੰ ਸਤਿਗੁਰੂ ਦੇ ਨਾਲ ਮਿਲਾ ਦਿੱਤਾ। ਇਹ ਉਪਕਾਰ ਇਹ ਗੁਰੂ ਅਰਜਨ ਦੇਵ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਤੇ ਕਹਿ ਰਹੇ ਹਨ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਹਨ। ਹੇ ਵਾਹਿਗੁਰੂ, ਤੇਰਾ ਕੀਤਾ ਜਾਤੋ ਨਾਹੀ, ਹੇ ਵਾਹਿਗੁਰੂ, ਮੈਂ ਤੇਰਾ ਕੀਤਾ ਹੋਇਆ ਜਾਣਿਆ ਨਹੀਂ, ਤੂੰ ਮੈਨੂੰ ਸਤਿਗੁਰੂ ਨਾਲ ਮਿਲਾ ਦਿੱਤਾ। ਮੈਨੂੰ ਜੋਗ ਕੀਤੋਈ, ਜੋਗ ਮੈਨੂੰ ਫੌਵਾ ਭਾਂਡਾ ਬਣਾ ਦਿੱਤਾ ਸਤਿਗੁਰੂ ਦੇ ਮਿਲਾਪ ਦੇ ਲਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਤਾਂ ਨਿਰਗੁਣਿਆਰ ਸੀ, ਮੇਰੇ ਵਿੱਚ ਤਾਂ ਕੋਈ ਵੀ ਗੁਣ ਨਹੀਂ ਸੀ, ਪਰ ਤੂੰ ਕਿਰਪਾ ਕੀਤੀ, ਤੂੰ ਮੈਨੂੰ ਸਤਿਗੁਰੂ ਦੇ ਨਾਲ ਮਿਲਾ ਦਿੱਤਾ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਿਓ। ਆਪੇ ਹੀ ਤੈਨੂੰ ਤਰਸ ਆਇਆ ਮੇਰੇ ਤੇ। ਤਰਸ ਪਿਆ ਮਹਿਰਾਮਤ ਹੋਈ। ਤੂੰ ਮੇਰੇ ਤੇ ਤਰਸ ਖਾਧਾ, ਮੇਰੇ ਤੇ ਮਿਹਰ ਕੀਤੀ, ਮਹਿਰਾਮਤ ਕੀਤੀ। ਸਤਿਗੁਰ ਸੱਜਣ ਮਿਲਿਆ। ਮੈਨੂੰ ਸਤਿਗੁਰ ਸੱਜਣ, ਜੋ ਸੱਜਣ ਸਦਾ ਹੀ ਰਹਿਣ ਵਾਲਾ ਮੇਰੇ ਨਾਲ ਹੈ, ਜੋ ਮੇਰਾ ਸਦਾ ਹੀ ਸਾਥ ਰਹਿੰਦਾ ਹੈ, ਉਹ ਸੱਜਣ ਮੈਨੂੰ ਮਿਲ ਗਿਆ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਇਹ ਉਸ ਦਾ ਤਰਸ ਹੀ ਹੈ, ਉਸ ਦੀ ਮਹਿਰਾਮਤ ਹੀ ਹੈ ਕਿ ਮੈਨੂੰ ਸਤਿਗੁਰੂ ਦੇ ਨਾਲ ਮਿਲਾਪ ਹੋ ਗਿਆ। ਇਹ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਵੇਲੇ ਉਸ ਵਾਹਿਗੁਰੂ ਦਾ ਧੰਨਵਾਦ ਕਰ ਰਹੇ ਹਨ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਹਨ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਹੇ ਨਾਨਕ, ਹੁਣ ਜਦੋਂ ਮੈਨੂੰ ਸਤਿਗੁਰੂ ਦੇ ਕੋਲੋਂ ਨਾਮ ਦੀ ਪ੍ਰਾਪਤੀ ਹੁੰਦੀ ਹੈ, ਸਤਿਗੁਰੂ ਕਿਰਪਾ ਕਰਦੇ ਹਨ, ਮੈਨੂੰ ਨਾਮ ਦੇ ਨਾਲ ਜੋੜਦੇ ਹਨ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਾਂ ਮੈਂ ਆਤਮਿਕ ਜੀਵਨ ਪ੍ਰਾਪਤ ਕਰਦਾ ਹਾਂ, ਨਹੀਂ ਤਾਂ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਸਤਿਗੁਰੂ ਦੀ ਬਖਸ਼ਿਸ਼ ਨਾਲ ਸਤਿਗੁਰੂ ਜਦੋਂ ਮੈਨੂੰ ਨਾਮ ਦੇ ਨਾਲ ਜੋੜਦੇ ਹਨ ਤਾਂ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਤੇ ਨਾਮ ਦੀ ਬਖਸ਼ਿਸ਼ ਨਾਲ ਮੇਰਾ ਤਨ ਅਤੇ ਮਨ ਜੋ ਹੈ ਉਹ ਸਦਾ ਖਿੜਿਆ ਰਹਿੰਦਾ ਹੈ। ਇਹ ਸਤਿਗੁਰੂ ਜੀ ਗੁਰੂ ਅਰਜਨ ਦੇਵ ਜੀ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਨ ਕਿ ਤੇਰੀ ਕਿਰਪਾ ਦੇ ਨਾਲ ਹੀ ਮੈਨੂੰ ਸਤਿਗੁਰੂ ਦਾ ਮਿਲਾਪ ਹੋਇਆ ਹੈ। ਤਾਂ ਸਤਿਗੁਰੂ ਜੀ ਇੱਥੇ ਵੀ ਉਪਦੇਸ਼ ਕਰ ਰਹੇ ਹਨ, ਜੋ ਭਇਓ ਕਿਰਪਾਲ ਤਾਂ ਸਾਧ ਸੰਗ ਪਾਇਆ। ਜਦੋਂ ਉਹ ਵਾਹਿਗੁਰੂ ਦਇਆਵਾਨ ਹੋ ਗਿਆ ਤਾਂ ਮੈਨੂੰ ਗੁਰੂ ਦਾ ਸੰਗ ਪ੍ਰਾਪਤ ਹੋ ਗਿਆ। ਜਨ ਨਾਨਕ ਬ੍ਰਹਮ ਧਿਆਇਓ। ਤੇ ਹੁਣ ਮੇਰੀ ਸੁਰਤ ਉਸ ਵਾਹਿਗੁਰੂ ਨੂੰ ਹੀ ਧਿਆਉਂਦੀ ਹੈ, ਉਸ ਵਾਹਿਗੁਰੂ ਦੇ ਨਾਲ ਹੀ ਸਦਾ ਜੁੜੀ ਰਹਿੰਦੀ ਹੈ। ਸਤਿਗੁਰੂ ਕਿਰਪਾ ਕਰਨ, ਜੋ ਇਸ ਅੰਮ੍ਰਿਤਮਈ ਬਾਣੀ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਇਹ ਉਪਦੇਸ਼ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਜੋ ਅਮੋਲਕ ਜਨਮ ਹੈ, ਦੁਰਲੱਭ ਜਨਮ ਜੋ ਸਾਨੂੰ ਮਿਲਿਆ ਹੈ, ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।